ਪਹਿਲੀ ਗੱਲ ਤੇ ਆ ਵੀ ਕਾਂਗਰਸ ਦੀ ਇੱਕ ਪਾਲਿਸੀ ਰਹੀ ਡਿਵਾਈਡ ਐਂਡ ਰੂਲ ਦੀ। ਹਰ ਸਟੇਟ ਉਹਨਾਂ ਦੋ ਦੋ ਤਿੰਨ ਤਿੰਨ ਧੜੇ ਖੜੇ ਕੀਤੇ ਨੇ, ਇੱਥੇ ਵੀ ਖੜੇ ਕੀਤੇ ਨੇ। ਇੱਕ ਵਾਰੀ ਹਿਮਾਚਲ ਦੇ ਵਿੱਚ ਉਹਨਾਂ ਇੱਕ ਤਜਰਬਾ ਕੀਤਾ ਸੀ ਵੀ ਕੋਈ ਧੜਾ ਨਹੀਂ, ਇੱਥੇ ਜਿਹੜਾ ਮੁੱਖ ਮੰਤਰੀ ਉਹੀ ਧੜਾ ਹੋਏਗਾ। ਜਦੋਂ ਉਹਨੇ ਅੱਖਾਂ ਵਿਖਾਈਆਂ ਤੇ ਰਾਤੋਂ ਰਾਤ ਇਹਨਾਂ ਨੂੰ ਦੂਸਰਾ ਧੜਾ ਉੱਥੇ ਜਿਹੜਾ ਸੀ ਉਹ ਸਰਗਰਮ ਕਰਨਾ ਪਿਆ ਸੀ। ਅੱਜ ਜਦੋਂ ਚੰਨੀ ਸਾਹਿਬ ਉੱਥੇ ਗਏ ਨੇ, ਜਿੱਥੇ ਮੀਟਿੰਗ ਹੋਣੀ ਸੀ ਜਵਾਹਰ ਲਾਲ ਭਵਨ ਕਿਹੜਾ ਹੈਗਾ, ਉੱਥੇ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਮੀਟਿੰਗ ਕਰ ਰਹੇ ਸੀ ਤੇ ਰਾਹੁਲ ਜੇ ਚੰਨੀ ਸਾਹਿਬ ਅੰਦਰ ਜਾਣ ਲੱਗੇ ਉਹਨਾਂ ਰੋਕਤਾ ਵੀ ਨਹੀਂ ਅਜੇ ਨਹੀਂ ਜੀ, ਤੁਸੀਂ ਬਾਹਰ ਖੜੋ, ਇਹਦੀ ਮੀਟਿੰਗ ਇਹਨਾਂ ਦੀ ਰਾਹੁਲ ਗਾਂਧੀ ਦੀ ਖੜਗੇ ਦੀ ਚੱਲਦੀ, ਉਹਨਾਂ ਬਾਹਰ ਬਿਠਾ ਦਿੱਤਾ। ਹਾਂ, ਉਹਦਾ ਜੋ ਮਰਜ਼ੀ ਮੀਡੀਆ ਨੋਟਿਸ ਲਈ ਜੋ ਜੀ ਬਾਹਰ ਕੱਢਤਾ, ਜੇ ਕਰਤਾ ਉਹ ਕਰਤਾ, ਉਹ ਵੇਖੋ ਜੀ ਦੋ ਲੀਡਰ ਆਪਣੀ ਗੱਲਬਾਤ ਕਰਦੇ ਕਰਦੇ ਉਹਨਾਂ ਨੂੰ ਤੁਸੀਂ। ਹੁਣ ਚੰਨੀ ਸਾਹਿਬ ਜਿਹੜੀ ਹੈ ਆਹ ਜਿਹੜੀ ਮੀਟਿੰਗ ਚੰਡੀਗੜ੍ਹ ਹੋ ਰਹੀ ਹੈ ਉਹਦੇ ਵਿੱਚ ਚਰਨਜੀਤ ਸਿੰਘ ਚੰਨੀ, ਸੁੱਖੀ ਰੰਧਾਵਾ, ਪ੍ਰਤਾਪ ਬਾਜਵਾ, ਬਕਾਇਦਾ ਤੌਰ ਤੇ ਵਿਜੇ ਇੰਦਰ ਸਿੰਗਲਾ, ਫਿਰ ਸਾਡੇ ਜਿਹੜਾ ਨਕਲ ਦੇ ਪ੍ਰਧਾਨ ਜਿਹੜਾ ਹੈਗਾ ਵਾ ਰਾਜਾ ਵੜਿੰਗ, ਅੰਬਿਕਾ ਸੋਨੀ, ਖੜਗੇ, ਰਾਹੁਲ ਗਾਂਧੀ, ਸਾਰੇ ਦੀ ਇਕੱਠੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸਿਰਫ ਹਦਾਇਤ ਹੋਏਗੀ ਇਹਨਾਂ ਨੂੰ, ਹੋਰ ਕੁਛ ਨਹੀਂ, ਕਿ ਜਿਹੜਾ ਸੈਂਟਰ ਬਹੁਤ ਵੀਕ ਆ ਕਾਂਗਰਸ ਦਾ, ਬਹੁਤ ਵੀਕ। ਜੇ ਇਹਨਾਂ ਦੀ ਸਰਕਾਰ ਸੈਂਟਰ 'ਚ ਹੁੰਦੀ ਤੇ ਉਹਨੂੰ ਕਈ ਕੁਛ ਹੋ ਜਾਂਦਾ, ਇੱਧਰ ਉੱਧਰ ਬੜਾ ਕੁਛ ਹੋ ਜਾਂਦਾ। ਲੇਕਿਨ ਤੇਤੀ ਤੇਤੀ ਜੱਟ ਲੀਡਰ ਚੰਨੀ ਦੇ ਹੱਕ ਦੇ ਵਿੱਚ ਆਏ, ਜਿਨ੍ਹਾਂ ਨੇ ਇੰਨੀ ਗੱਲ ਕਹੀ ਵੀ ਚੰਨੀ ਨੂੰ ਮੁੱਖ ਮੰਤਰੀ ਵੀ ਅਨਾਉਂਸ ਕਰੋ, ਚੰਨੀ ਨੂੰ ਪ੍ਰਧਾਨ ਵੀ ਬਣਾਓ ਪ੍ਰਦੇਸ਼ ਕਾਂਗਰਸ। ਜੱਟ ਲੀਡਰ ਆਏ ਨੇ, ਉਹਨਾਂ ਵਿੱਚ ਕਈ ਸਾਬਕਾ ਮੰਤਰੀ ਵੀ ਹੈਗੇ ਨੇ, ਸਾਬਕਾ ਐਮਐਲਏ ਵੀ ਹੈਗੇ ਨੇ। ਇਸ ਕਰਕੇ ਚੰਨੀ ਹੋਰਾਂ ਦੀ ਵੀ ਸਥਿਤੀ ਮਜ਼ਬੂਤ ਹੈ। ਮੈਂ ਕਹਿ ਦਈਏ ਆਪਾਂ ਟੋਟਲ ਪੰਤਾਲੀ ਦੀ ਗਿਣਤੀ ਉਹਨਾਂ ਦੀ, ਲੇਕਿਨ ਤੇ ਪੰਤਾਲੀ ਜੋ ਤੇਤੀ, ਚੌਂਤੀ ਕੇ ਪੈਂਤੀ ਜਿਹੜੇ ਉਹ ਜੱਟ ਲੀਡਰ ਨੇ, ਜਿਨ੍ਹਾਂ ਨੇ ਕੇਂਦਰੀ ਹਾਈ ਕਮਾਂਡ ਤੋਂ ਜਿਹੜਾ ਮਿਲਦਾ ਸਮਾਂ ਵੀ ਮੰਗਿਆ ਵਾ, ਅਜੇ ਤੱਕ ਸਮਾਂ ਉਹਨਾਂ ਨੂੰ ਮਿਲਿਆ ਨਹੀਂ। ਲੇਕਿਨ ਉੱਥੋਂ ਮੈਂ ਤੁਹਾਨੂੰ ਦੱਸ ਦਿਆਂ ਵੀ ਹਦਾਇਤ ਹੋਏਗੀ ਇਹਨਾਂ ਨੂੰ, ਤਾੜਨਾ ਹੋਵੇਗੀ, ਭਾਈ ਤੁਸੀਂ ਉੱਥੇ ਪਖੰਡ ਕੀ ਬਣਾਇਆ, ਲੜੀ ਜਾਂਦੇ ਆਪਸ ਵਿੱਚ ਤੁਸੀਂ। ਅਸੀਂ ਪੰਜਾਬ 'ਚ ਸਰਕਾਰ ਬਣਾਉਣ ਦੀ ਗੱਲ ਕਰਦੇ ਹਾਂ, ਤੁਸੀਂ ਆਪਸ ਵਿੱਚ ਲੜੀ ਜਾਂਦੇ ਹੋ, ਉਹਦਾ ਨੁਕਸਾਨ ਪਾਰਟੀ ਨੂੰ ਹੋ ਰਿਹਾ। ਤੇ ਤੁਸੀਂ ਜੇ ਬੰਦੇ ਦੇ ਪੁੱਤਾਂ ਨੂੰ ਗੱਲ ਕਰੋ, ਕੋਈ ਸਿਆਸਤ ਨਹੀਂ ਕਰਨੀ, ਕਿਸੇ ਵੀ ਧਰਮ ਦੀ ਸਿਆਸਤ ਨਹੀਂ ਕਰਨੀ, ਕੋਈ ਜਾਤੀ ਦੀ ਸਿਆਸਤ ਨਹੀਂ ਕਰਨੀ, ਸੈਕੂਲਰਿਜ਼ਮ ਦੀ ਸਿਆਸਤ ਕਰਨੀ। ਜਾਓ ਜਾ ਕੇ ਪੰਜਾਬ ਦੇ ਵਿੱਚ ਰੈਲੀਆਂ ਤੇ ਮੀਟਿੰਗਾਂ ਕਰੋ। ਹੁਣ ਹੋਏਗਾ ਸੰਗਰੂਰ, ਮੁਕਤਸਰ, ਜਲੰਧਰ, ਪਟਿਆਲਾ, ਕਿਤੇ ਵੀ ਜ਼ਿਲ੍ਹਾ ਪੱਧਰੀ ਇੱਕ ਇਹਨਾਂ ਦੀ ਰੈਲੀ ਹੋਏਗੀ। ਉਸ ਰੈਲੀ ਦੇ ਵਿੱਚ ਇਹ ਸਾਰੇ ਭੂਪੇਸ਼ ਬਘੇਲ ਵੀ ਜਿਹੜੇ ਨੇ ਵੀ ਅੱਜ ਦੀ ਮੀਟਿੰਗ ਸ਼ਾਮਲ ਹੋਣਗੇ, ਭੂਪੇਸ਼ ਬਘੇਲ ਵੀ ਉਸ ਮੀਟਿੰਗ ਜਿਹੜੇ ਸਟੇਜ ਤੇ ਬੈਠੇ ਹੋਣਗੇ। ਹੋ ਸਕਦਾ ਕੇਂਦਰੀ ਹਾਈ ਕਮਾਂਡ ਤੋਂ ਅੰਬਿਕਾ ਸੋਨੀ ਜਾਂ ਕੋਈ ਹੋਰ ਲੀਡਰ ਵੀ ਆ ਜਾਵੇ। ਉੱਥੇ ਇੱਕ ਦੂਜੇ ਘੋੜੀਆਂ ਗਾਈਆਂ ਜਾਣਗੀਆਂ। ਬਹੁਤ ਚੰਗੇ ਨੇ, ਉਹ ਕਹੇਗਾ ਜੀ ਰਾਜਾ ਸਾਹਿਬ ਬਹੁਤ ਚੰਗੇ ਨੇ, ਸੁੱਖੀ ਰੰਧਾਵਾ ਕਹੇਗਾ ਬਾਜਵਾ ਸਾਹਿਬ ਬਹੁਤ ਚੰਗੇ ਆ, ਬਾਜਵਾ ਸਾਹਿਬ ਕਹੇਗਾ ਸੁੱਖੀ ਰੰਧਾਵਾ ਬਹੁਤ ਚੰਗੇ ਨੇ।
ਇਸ ਤਰ੍ਹਾਂ ਦੀ ਰਣਨੀਤੀ ਤੈਅ ਉੱਥੇ ਹੋਊਗੀ। ਇਸ ਕਰਕੇ ਚੰਨੀ ਨੇ ਜੇ ਕੁਝ ਕਿਹਾ ਨਾ, ਉਹਦੇ ਪਿੱਛੇ ਕੋਈ ਸ਼ਕਤੀ ਬੋਲਦੀ ਹੈ, ਉਹਦੇ ਪਿੱਛੇ ਕੋਈ ਤਾਕਤ ਬੋਲਦੀ ਹੈ। ਐਵੇਂ ਨਹੀਂ ਉਹਨੇ ਕਿਹਾ, ਆਪਣੇ ਲੈਵਲ ਤੇ ਕੁਝ ਨਹੀਂ ਕਿਹਾ ਉਹਨੇ। ਇਹ ਉਹਨਾਂ ਨੇ ਟੋਹਿਆ ਵੀ ਬਾਕੀ ਕਿੱਥੇ ਖੜੇ ਨੇ। ਹੁਣ ਜਦੋਂ ਮੈਂ ਤੁਹਾਨੂੰ ਦਾ ਤੇਤੀ ਜਿਹੜੇ ਜੱਟ ਲੀਡਰ ਨੇ ਅਪਰ ਕਲਾਸ ਦੇ, ਜਿਨ੍ਹਾਂ ਨੇ ਨਾਲ ਲਿਖ ਕੇ ਦਿੱਤਾ ਬਕਾਇਦਾ ਤੌਰ ਤੇ ਅਸੀਂ ਚੰਨੀ ਦੇ ਹੱਕ ਜਦੋਂ ਜੋ ਕੀਤਾ ਠੀਕ ਕੀਤਾ, ਗਲਤ ਨਹੀਂ ਕੀਤਾ। ਭਾਰਤ ਭੂਸ਼ਣ ਆਸ਼ੂ ਤੇ ਕੁਸ਼ਲਦੀਪ ਸਿੰਘ ਢਿੱਲੋਂ ਤੇ ਇੰਦਰਜੀਤ ਬੁਲਾਰੀਆ ਤੇ ਸਰੇਆਮ ਸਾਹਮਣੇ ਹੋ ਗਏ ਵੀ ਚੰਨੀ ਨੇ ਕੁਝ ਗਲਤ ਨਹੀਂ ਕੀਤਾ, ਜੋ ਕੀਤਾ ਠੀਕ ਕੀਤਾ। ਇਸ ਕਰਕੇ ਸੁਖਵਿੰਦਰ ਜੀ, ਮੈਨੂੰ ਨਹੀਂ ਉਮੀਦ ਵੀ ਉਸ ਮੀਟਿੰਗ 'ਚ ਕੁਝ ਹੋਵੇ, ਸਿਰਫ ਇਹਨਾਂ ਨੂੰ ਤਾੜਨਾ ਹੋ ਜਾਏਗੀ, ਹਦਾਇਤ ਹੋ ਜਾਏਗੀ ਕਿ ਅੱਗੇ ਤੋਂ ਤੁਸੀਂ ਇਹੋ ਜਿਹੀ ਗੱਲ ਕੋਈ ਜਾਤੀਵਾਦੀ ਨਹੀਂ ਕਰਨੀ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੁੰਦਾ ਹੋਵੇ, ਜਿਹਦੇ ਨਾਲ ਪਾਰਟੀ ਦੁਫੇੜ ਪੈਂਦੀ ਹੋਵੇ। ਤੇ ਸੋ ਇੱਥੇ ਆ ਕੇ ਇਹ ਰੈਲੀਆਂ ਤੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦੇਣਗੇ, ਜਿਹਦੇ ਵਿੱਚ ਫਿਰ ਆਪਣੀ ਏਕਤਾ ਦਾ ਇਜ਼ਹਾਰ ਕਰਨਗੇ ਜੀ। ਜੀ ਇੱਕ ਤੇ ਮੈਂ ਸੋਚਦਾ ਵੀ ਭਾਵੇਂ ਤੁਸੀਂ ਜਿੰਨੇ ਮਰਜ਼ੀ ਬੋਰਡ ਬਣਾ ਲਓ, ਜਿੰਨੇ ਮਰਜ਼ੀ ਚੇਅਰਮੈਨ ਲਾ ਲਓ, ਜਿੰਨਾ ਚਿਰ ਤੁਹਾਡਾ ਲੋਕ ਸਾਥ ਨਹੀਂ ਦਿੰਦੇ ਉੱਥੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਬੀਜੇਪੀ ਸਾਨੂੰ ਬੜੀ ਮਜ਼ਬੂਤ ਦਿਖਦੀ, ਬੜੇ ਲੀਡਰ ਚਲੇ ਗਏ, ਬੜੇ ਵੱਡੇ ਕੱਦ ਦੇ ਲੀਡਰ ਚਲੇ ਗਏ, ਲੇਕਿਨ ਜਿਹੜਾ ਜੇ ਪਬਲਿਕ ਜਾਂਦੇ ਆਧਾਰ ਦਾ ਪਤਾ ਉੱਥੇ ਜਾ ਕੇ ਲੱਗਦਾ। ਹੁਣ ਤੁਹਾਨੂੰ ਪਤਾ ਹੋਏਗਾ ਜਿਹੜੇ ਮੈਕਸੀਮਮ ਬੋਰਡ ਬਣਾਏ ਗਏ ਸੀ ਉਹ ਕਿਹਨੇ ਬਣਾਏ ਸੀਗੇ? ਉਹ ਅਕਾਲੀ ਪਰ ਭਾਜਪਾ ਸਰਕਾਰ ਦੇ ਸਮੇਂ ਬੋਰਡ ਬਣੇ ਸੀਗੇ। ਜਦੋਂ ਉਹਨਾਂ ਬੋਰਡ ਬਣਾਏ ਸੀ ਇੰਨੀ ਵੱਡੀ ਗਿਣਤੀ 'ਚ ਬਣਾਤੇ ਸੀਗੇ ਵੀ ਦਫ਼ਤਰ ਵਾਸਤੇ, ਦਫ਼ਤਰ ਦੇਣ ਵਾਸਤੇ ਕਮਰਾ ਨਹੀਂ ਸੀ ਉਹਨਾਂ ਨੂੰ। ਇੱਕ ਕਮਰੇ 'ਚ ਦੋ ਦੋ ਬੋਰਡ ਚੱਲਦੇ ਸੀ। ਇੱਥੇ ਵੀ ਹੁਣ ਜਿਹੜਾ ਇਹਨਾਂ ਨੇ ਕੀ ਕੀਤਾ ਵਾ ਵੀ ਜਿਹੜੇ ਸਾਡੇ ਆਪਣੇ ਬੋਰਡ ਬਣਾਏ ਨੇ, ਇਹਨਾਂ ਨੂੰ ਬੋਰਡ ਵਾਲੇ ਨੂੰ ਤਨਖਾਹ ਦੇਣੀ ਹੈ, ਜਿਹੜਾ ਚੇਅਰਪਰਸਨ ਆ ਉਹਨੂੰ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਤਨਖਾਹ ਮਿਲਣੀ, ਮਹੀਨਾ ਮਿਲਣੀ ਹੈ। ਇਹਦੇ ਵਿੱਚ chairman, vice chairman, senior chairman, ਵੀ ਕਈ ਚੇਅਰਮੈਨ ਲਾਉਣੇ ਦਾ ਕਈ ਕਰਨੇ। ਇੱਕ ਬੋਰਡ ਦੇ ਵਿੱਚ ਇਹਨਾਂ ਨੇ ਪੰਦਰਾਂ ਬੰਦੇ ਐਡਜਸਟ ਕਰਨੇ। ਜੇ ਇਹ ਪੰਦਰਾਂ ਬੰਦੇ ਇੱਕ ਬੋਰਡ 'ਚ ਐਡਜਸਟ ਕਰਦੇ ਤੇ ਗਾਂਹ ਵੀ ਇਹ ਕੰਮ ਚੱਲਦਾ ਵਾ। ਬੋਰਡਾਂ ਦੀ ਗਿਣਤੀ ਉਹਦਾ ਤੇ ਮੇਰੇ ਖਿਆਲ ਇੱਕੀ ਸੀ, ਹੁਣ ਇਹ ਹੋਰ ਨੂੰ ਵਧਾ ਰਹੇ। ਇਹਦੇ ਵਿੱਚ ਉਸ ਨਵੇਂ ਬੋਰਡ ਨੇ, ਉਹਨਾਂ ਦੇ ਵਿੱਚ ਜਿਹੜਾ ਵਾ ਉਹ ਸੁਨਿਆਰਾ ਭਾਈਚਾਰਾ, ਅਰੋੜਾ ਖੱਤਰੀਆਂ, ਸੂਫੀ ਸੰਤ ਸਮਾਜ, ਇਹ ਨਵੇਂ ਬੋਰਡ ਬਣਾਏ ਜਾ ਰਹੇ ਆ। ਨੋਟੀਫਿਕੇਸ਼ਨ ਜਿਹੜਾ ਕੰਬੋਜ ਕੰਬੋਜ, ਬਾਜੀਗਰ ਤੇ ਟੱਪਰੀਵਾਸ, ਬ੍ਰਾਹਮਣ, ਦਲਿਤ, ਰਾਏ, ਸਿੱਖ, ਰਾਜਪੂਤ, ਕਿੰਨੇ ਬੋਰਡ ਬਣਾਤੇ ਜਾਤੀ ਆਧਾਰ ਤੇ ਉੱਤੇ। ਮਤਲਬ ਇਹਨਾਂ ਨੇ ਜਾਤੀ ਆਧਾਰਿਤ ਤੇ ਬਕਾਇਦਾ ਤੌਰ ਤੇ ਹੁਣ ਆਪਣੀ ਸਿਆਸਤ ਸ਼ੁਰੂ ਕਰਤੀ ਹੈ। ਇੱਕ ਬੋਰਡ ਦਾ ਚੇਅਰਮੈਨ ਲਾਇਆ ਵਾ ਗੁਰਸ਼ਰਨ ਸਿੰਘ ਛੀਨਾ। ਗੁਰਸ਼ਰਨ ਸਿੰਘ ਛੀਨਾ ਜਿਹੜੇ ਆ ਉਹ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੋਂ ਕਾਫੀ ਆਪਣੀ ਹੋਂਦ ਰੱਖਦੇ ਆ। ਉਹਨਾਂ ਨੂੰ ਤੁਸੀਂ ਲਾ ਦਿੱਤਾ, ਲੇਕਿਨ ਮੈਂ ਇਹ ਗੱਲ ਕਹਿ ਦੂੰਗਾ ਵੀ ਉਹਨਾਂ ਦੇ ਪੱਲੇ ਇਸ ਕਰਕੇ ਕੁਝ ਨਹੀਂ ਹੈਗਾ ਕਿਉਂਕਿ ਛੀਨੇ ਦੀ ਲੜਾਈ ਜਿਹੜੀ ਆ ਉਹ ਅਕਾਲੀ ਦਲ ਚ ਹੋਇਆ ਤੇ ਅਕਾਲੀ ਦਲ ਚ ਵੀਰ ਸਿੰਘ ਲੋਪੋਕੇ ਨਾਲ।
ਰਾਜਾ ਸੰਸੀ ਹਲਕਾ ਜਿੱਥੇ ਇਹਨਾਂ ਨੇ ਪਹਿਲਾਂ ਬੀਬੀ ਜਿਹੜੀ ਆਪਣੀ ਹੈਗੀ ਸੋਨਾ ਸੋਨੀਆ ਮਾਨ, ਐਕਟਰਸ ਵੀ ਰਹੀ ਹੈ, ਉਹ ਲਾਈ ਸੀ ਇੰਚਾਰਜ, ਹੁਣ ਇਹਨੂੰ ਉੱਥੇ ਬੋਰਡ ਦਾ ਚੇਅਰਮੈਨ ਲਾ ਦਿੱਤਾ। ਕੀ ਕਰਦੀ ਪਾਰਟੀ ਸਮਝ ਨਹੀਂ ਆਉਂਦੀ। ਲੇਕਿਨ ਇਹ ਆ ਵੀ ਗੁਰਚਰਨ ਸਿੰਘ ਛੀਨੇ ਦੀ ਲੜਾਈ ਜਿਹੜੀ ਆ ਉਹ ਅਕਾਲੀ ਦਲ ਨਾਲ ਹੋਏਗੀ। ਉੱਥੇ ਵੋਟ ਬੈਂਕ ਜਿਹੜਾ ਕਾਂਗਰਸ ਦਾ, ਉਹਨੂੰ ਕੋਈ ਖੁਰਾ ਲੱਗਣ ਦੀ ਬਹੁਤੀ ਆਸ ਨਹੀਂ ਹੈਗੀ। ਉਹ ਕਾਂਗਰਸੀ ਹਲਕਾ ਵਾ, ਉੱਥੋਂ ਸੁੱਖ ਸਕੇ ਜਿੱਦਾਂ ਰਿਹਾ ਵਾ, ਐਤਕੀ ਵੀ ਇਲੈਕਸ਼ਨ ਉੱਥੋਂ ਲੜੇਗਾ। ਤੇ ਜੇ ਗੁਰਚਰਨ ਸਿੰਘ ਛੀਨਾ ਆਉਂਦਾ ਤੇ ਇਹਦੀ ਲੜਾਈ ਸਿੱਧੀ ਤੇ ਸਿੱਧੀ ਅਕਾਲੀ ਨਾਲ ਹੋਏਗੀ, ਕਾਂਗਰਸ ਨਾਲ ਨਹੀਂ ਹੋਏਗੀ। ਇਸ ਕਰਕੇ ਇਹਨਾਂ ਕੋਸ਼ਿਸ਼ ਤੇ ਬੜੀ ਕਰ ਰਹੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਕੋਈ ਨਾ ਕੋਈ ਇਹਦੇ 'ਚ ਆਪਣਾ ਆਧਾਰ ਵੱਧ ਜਾਵੇ, ਸਰਕਾਰ ਬਚ ਜਾਵੇ। ਰਕੇਸ਼ ਕੁਮਾਰ ਹੋਰੀ ਜਲੰਧਰ ਤੋਂ ਹੈਗੇ ਨੇ, ਉਹਨਾਂ ਇੱਕ ਸਰਵੇ ਕਮੇਟੀ ਬਣਾਈ ਹੈ। ਉਹ ਕਿਸੇ ਵੀ ਇਲੈਕਸ਼ਨ ਨੂੰ ਲੈ ਕੇ ਜਾਂ ਕਿਸੇ ਵੀ ਹੋਰ ਕੰਮ ਨੂੰ ਲੈ ਕੇ ਪੰਜਾਬ ਦਾ ਸਰਵੇ ਕਰਦੇ ਨੇ। ਉਹਨਾਂ ਦਾ ਮੈਨੂੰ ਫੋਨ ਆਇਆ ਤੇ ਮੈਨੂੰ ਕਹਿੰਦੇ ਜੀ ਅਸੀਂ ਬਠਿੰਡਾ, ਮਾਨਸਾ, ਉਸ ਹਲਕਿਆਂ 'ਚ ਗਏ ਆ। ਉਹਨਾਂ ਹਲਕਿਆਂ ਦੇ ਵਿੱਚ ਜਿਹੜਾ ਵਾ ਜੇ ਨਾ ਹੈਗਾ ਤੇ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਹੈਗਾ, ਬਾਕੀ ਅਕਾਲੀਆਂ ਦੇ ਲੋਕੀ ਇਹ ਗੱਲ ਕਹਿੰਦੇ ਜੀ ਆਪਸ ਵਿੱਚ ਲੜਦੇ ਫਿਰਦੇ, ਇਹਨਾਂ ਨੂੰ ਵੋਟ ਕਿਹਨੇ ਪਾਉਣੀ, ਇਹਨਾਂ ਦੀ ਕਾਮਯਾਬੀ ਕਿੱਥੇ ਹੈ? ਤੇ ਅਕਾਲੀ ਸਹੀ ਗੱਲ ਆ, ਦੋ ਹਜ਼ਾਰ ਸਤਾਈ ਦੀ ਚੋਣ ਹਾਰ ਗਏ ਤੇ ਮੈਨੂੰ ਨਹੀਂ ਮਿਲਦਾ ਲੱਭਦਾ ਮੁੜ ਕੇ ਅਕਾਲੀ ਦੇ ਲੱਭੂਗਾ ਤੁਹਾਨੂੰ। ਹੋ ਸਕਦਾ ਨਵੇਂ ਸਿਰੇ ਤੋਂ ਕੋਈ ਨਵਾਂ ਨਾਂ ਨਵਾਂ ਨਾਂ ਲੈ ਕੇ ਆਉਣ। ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਛੱਡਣੀ ਨਹੀਂ, ਭਾਵੇਂ ਉਹ ਆਂਹਦੇ ਹੁੰਦੇ ਮਾਵਾਂ ਧੀਆਂ ਮਿਲਣਾ ਤੇ ਪਿਓ ਪੁੱਤ ਜਾਰੀ ਰਹਿ ਜਾਣ, ਤਾਂ ਵੀ ਉਹਨੇ ਪ੍ਰਧਾਨਗੀ ਨਹੀਂ ਛੱਡਣੀ ਆਪਣੀ। ਇਸ ਕਰਕੇ ਅਕਾਲੀ ਜੇ ਇਕੱਠੇ ਹੁੰਦੇ ਆ ਫਿਰ ਤੋਂ ਕੁਝ ਬਣ ਜੂ, ਜੇ ਏਦਾਂ ਹੀ ਇਹ ਖਿਲਰੇ ਪੁੱਲਰੇ ਆ ਤੇ ਫਿਰ ਕੁਝ ਬਣਨਾ ਨਹੀਂ। ਤੇ ਪਰ ਮੈਂ ਇਹ ਦੱਸ ਦਿਆਂ ਵੀ ਜਿਹੜੀ ਇਹ ਆਮ ਆਦਮੀ ਪਾਰਟੀ ਨੇ ਬੋਰਡਾਂ ਦੀ ਗਿਣਤੀ ਵਧਾਈ ਆ, ਬੋਰਡਾਂ ਦੇ ਚੇਅਰਮੈਨ ਲਾਏ ਆ, ਇਹਦੇ ਨਾਲ ਬਹੁਤਾ ਕੁਝ ਹਾਸਲ ਹੋਣ ਵਾਲਾ ਨਹੀਂ, ਜਿੰਨਾ ਮਰਜ਼ੀ ਕਰ ਲੈਣ ਜੀ।